ਹੈਲੋ ਜੀ, Mrs Kaur ਦੇ ਬਲੌਗ ਵਿੱਚ, ਰਾਣੀ ਦੀ ਕਹਾਣੀ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਨਵੇਂ ਸਾਲ ਤੋਂ ਬਾਅਦ ਹੁਣ ਅੱਜ ਵੀਡੀਓ ਬਣਾਉਣ ਲੱਗੀ ਹਾਂ। ਉਦੋਂ ਪਹਿਲਾਂ ਵੀ ਕ੍ਰਿਸਮਸ ਦੇ ਦਿਨਾਂ ਵਿੱਚ ਆਪਣੇ ਸ਼ਹੀਦੀਆਂ ਦੇ ਦਿਨ ਚੱਲ ਰਹੇ ਸੀ, ਹਨਾ। ਫਿਰ ਉਦੋਂ ਸ਼ਹੀਦੀਆਂ ਵਾਸਤੇ ਦੋ ਕੁ ਬਣਾਈ ਸੀ ਵੀਡੀਓ ਤੇ ਲਾਈਵ ਹੋਈ ਸੀਗੀ, I think. ਤੇ ਅੱਜ ਅਸੀਂ ਜਾਣ ਲੱਗੇ ਹਾਂ ਗੁਰਦੁਆਰੇ, ਕਿਸੇ ਦੇ ਬੱਚੇ ਦਾ ਨਾ, 1 ਸਾਲ ਦਾ ਹੋਇਆ ਬੱਚੀ ਉਹ, ਤੇ ਸੁਖਮਨੀ ਦਾ ਪਾਠ ਕਰਾਉਣ ਲੱਗੇ ਆ। ਹੁਣ ਕਿੰਨਾ ਬਦਲਾਵ ਆ ਗਿਆ। ਅੱਗੇ ਕੁੜੀਆਂ ਨੂੰ ਤਾਂ ਵਿਚਾਰੀਆਂ ਨੂੰ ਇੱਦਾਂ ਹੀ ਸਮਝਦੇ ਸੀ ਨਾ ਬਈ ਇਹ ਪੱਥਰ ਹੈ ਫਲਾਨਾ, ਪਰ ਨਹੀਂ, ਹੁਣ ਜਿਹੜੇ ਅੱਜ ਦੀ ਜਨਰੇਸ਼ਨ ਆ, ਉਹਨਾਂ ਵਿੱਚ ਇਹ ਚੀਜ਼ ਦੀ ਬਹੁਤ ਅਵੇਅਰਨੈਸ ਆਈ ਹੋਈ ਆ ਵੀ ਜਿਹੜੀ ਕਿਸਮਤ ਆ, ਉਹ ਕੁੜੀ ਦੀ ਵੀ ਉੱਦਾਂ ਹੀ ਚਮਕਣੀ ਚਾਹੀਦੀ ਹੈ, ਜਿਵੇਂ ਅਸੀਂ ਮੁੰਡੇ ਵਾਸਤੇ ਸ਼ਗਨ ਮਨਾਉਂਦੇ ਹਾਂ, ਉਹਦੇ ਵੀ ਉੱਦਾਂ ਹੀ ਸ਼ਗਨ ਮਨਾਓ। ਕਿੰਨੀ ਵਧੀਆ ਗੱਲ ਆ ਨਾ। ਤੇ ਜੇ ਹੁਣ ਆਪਾਂ ਪੁਰਾਣੇ ਟਾਈਮ ਵਿੱਚ ਚੱਲੀਏ, ਉਹ ਵਿਚਾਰੇ ਜਦੋਂ ਕੁੜੀਆਂ ਹੋ ਜਾਂਦੀਆਂ ਸੀ, ਦੋ ਹੋ ਗਈਆਂ ਜਾਂ ਤਿੰਨ ਹੋ ਗਈਆਂ, ਬਸ ਉਹ ਮਾਂ ਨੂੰ ਪਛਾਣਦੇ ਹੀ ਨਹੀਂ ਸੀ। ਕੁੜੀ ਨੂੰ ਚੱਕਣ ਹੀ ਨਹੀਂ ਦੇਣਾ, ਬਸ ਕਿ ਕੁੜੀ ਹੈ ਇਹ, ਇਹਨੂੰ ਸੱਟ ਇੱਥੇ, ਮਰ ਜੂਗੀ ਆਪੇ ਤੁਰੀ ਫਿਰਦੀ। ਪਰ ਅੱਜ ਕੱਲ੍ਹ ਦੇ ਟਾਈਮ ਵਿੱਚ ਨਹੀਂ ਇਹ ਚੀਜ਼। ਮਾਪੇ ਵੀ ਬੱਚੀ ਨੂੰ ਜਿਹੜੀ ਉਨਾ ਹੀ ਪਿਆਰ ਦਿੰਦੇ ਆ ਜਿੰਨਾ ਮੁੰਡੇ ਨੂੰ ਦਿੰਦੇ ਆ। ਤੇ ਹੁਣ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਦੇ ਟਾਈਮ 'ਚ ਵੀ ਹੁਣ ਕੁੜੀਆਂ ਜਿਹੜੀਆਂ ਉਹ ਮਾਪਿਆਂ ਦਾ ਪਾਸਾ ਥੱਲਦੀਆਂ, ਉਹ ਮਾਪਿਆਂ ਦੀ ਗੱਲ ਸੁਣਦੀਆਂ ਮੁੰਡਿਆਂ ਨਾਲੋਂ ਜ਼ਿਆਦਾ, ਰੀਅਲਾਈਜ਼ ਕਰਦੀਆਂ। ਜਿਹੜਾ ਅੱਗੇ ਹੁੰਦਾ ਸੀ ਰੀਅਲਾਈਜ਼ ਤਾਂ ਉਹ ਵੀ ਵਿਚਾਰੀਆਂ ਕਰਦੀਆਂ ਸੀਗੀਆਂ, ਪਰ ਉਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਸੀ ਹੁੰਦੀ ਵੀ ਤੁਸੀਂ ਪੇਕੇ ਘਰ ਜਾ ਕੇ ਉਹਨਾਂ ਦਾ ਦੁੱਖ ਸੁੱਖ ਸੁਣੋ, ਤੁਹਾਨੂੰ ਜਾਣਾ ਚਾਹੀਦਾ ਵਾ। ਉਹ ਕਹਿੰਦੇ ਸੀ, ਨਹੀਂ, ਆਪੇ ਜਿਵੇਂ ਮਰਜ਼ੀ ਸਰਨ, ਪਰ ਤੂੰ ਇੱਥੋਂ ਦੀ ਸਲੇਵ ਹੀ ਆ, ਇੱਥੋਂ ਦੀ ਹੈਗੀ ਆ ਤੂੰ ਨੌਕਰ। ਜਿਉਂ ਹੀ ਕੁੜੀ ਵਿਆਹ ਕੇ ਆ ਜਾਂਦੀ ਸੀਗੀ, ਉਹਦੇ ਸਿਰ 'ਤੇ ਇੰਨਾ ਕਿਤੇ ਬੋਝ, ਕੂੜਾ ਸੱਟ, ਬਸ ਭਾਂਡੇ ਸਾਫ਼ ਕਰਨੇ ਉਦੋਂ, ਮੱਝਾਂ ਨੂੰ ਦੇਖ, ਕੂੜਾ ਸੱਟ ਲਿਆ, ਫਿਰ ਘਰ ਦੀ ਸਫਾਈ ਕਰ, ਰੋਟੀ ਬਣਾ, ਲੈ ਕੇ ਵੀ ਜਾਣੀ ਆ, ਉਹ ਵੀ ਤੇਰੀ ਡਿਊਟੀ ਆ। ਤੇ ਫਿਰ ਉਹ ਬੁੜੇ ਬੁੜੀਆਂ ਤਾਂ ਆਰਾਮ ਨਾਲ ਪਏ ਰਹਿੰਦੇ ਸੀ ਗੱਲਾਂ ਮਾਰਨ ਨੂੰ, ਕਿਉਂ ਵੀ ਅਸੀਂ ਤਾਂ ਆਪਦਾ ਬਿੱਟ ਕਰਤਾ ਤੇ ਪਰ ਹੁਣ ਤੇਰੀ ਵਾਰੀ ਆ। ਇਹਦੇ ਵਿੱਚ ਇੱਕ ਤਾਂ ਉਹ ਕੁੜੀਆਂ ਵਿਚਾਰੀਆਂ ਘੱਟ ਪੜ੍ਹੀਆਂ ਹੁੰਦੀਆਂ ਸੀਗੀਆਂ, ਦੂਜੀ ਗੱਲ ਆ ਉਹਨਾਂ ਦੇ ਮਨ ਵਿੱਚ ਇਹ ਗੱਲ ਸੀਗੀ ਵੀ ਇਹ ਕੁੜੀਆਂ ਨਾਲ ਇੱਦਾਂ ਹੀ ਵਿਹਾਰ ਹੁੰਦਾ ਵਾ ਸਹੁਰਿਆਂ ਦੇ ਘਰ ਵਿੱਚ। ਤੇ ਅੱਜ ਕੱਲ੍ਹ ਦਾ ਜਿਹੜਾ ਟਾਈਮ ਨਿਕਲਿਆ ਹੋਇਆ, ਹੁਣ ਉਹਨਾਂ ਨੂੰ ਇਹ ਪਤਾ ਵੀ ਸਾਡੇ ਕੀ ਰਾਈਟਸ ਬਣਦੇ ਆ।
ਉਹ ਮਨ ਤੋਂ ਤਕੜੀਆਂ ਵੀ ਸੀਗੀਆਂ ਜਿਹੜੀਆਂ ਪੁਰਾਣੀਆਂ ਸੀ ਨਾ, ਭਾਵੇਂ ਦੀ ਉਹ ਜਿਵੇਂ ਗੱਲ ਉਹਨਾਂ ਦੇ ਦਿਮਾਗ ਵਿੱਚ ਕੋਈ ਫੀਲਿੰਗ ਹੁੰਦੀ ਸੀ, ਨੱਪੀ ਹੁੰਦੀ ਸੀਗੀ, ਪਰ ਫਿਰ ਵੀ ਉਹ ਜਾਣੀ ਦੀ ਆਪਦੇ ਮਨ ਤੋਂ ਤਕੜੀਆਂ ਹੁੰਦੀਆਂ ਸੀਗੀਆਂ ਕਿ ਇਹ ਟਾਈਮ ਹੀ ਇਹ ਆ। ਅਤੇ ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਇਹ ਪਤਾ ਵਾ ਵੀ ਟਾਈਮ ਇਹੋ ਜਿਹਾ ਨਹੀਂ ਗਾ, ਟਾਈਮ ਵਿੱਚ ਬਦਲਾਵ ਆ ਗਿਆ, ਅਸੀਂ ਹਰੇਕ ਕੰਮ ਕਰ ਸਕਦੀਆਂ ਜਿਹੜਾ ਕਰਨਾ ਵਾ। ਸੋ ਸਾਡੇ ਨਾਲ ਕੋਈ ਇੱਦਾਂ ਮਿਸਬਿਹੇਵ ਨਹੀਂ ਕਰ ਸਕਦਾ ਵਾ, ਸਾਨੂੰ ਕੋਈ ਮਿਸਯੂਜ਼ ਨਹੀਂ ਕਰ ਸਕਦਾ। ਅਤੇ ਹੁਣ ਉਹ ਪੂਰਾ ਸਟੈਂਡ ਲੈਂਦੀਆਂ। ਹੁਣ ਮੁੰਡੇ ਵੀ ਡਰਦੇ ਆ ਫਿਰ। ਅੱਗੇ ਤਾਂ ਵਿਚਾਰੀਆਂ ਕੁੜੀਆਂ ਨੇ ਡਰ ਡਰ ਕੇ ਐਂ ਲੱਗਣਾ ਵੀ ਹੁਣ ਅਸੀਂ ਇੱਥੇ ਆ ਗਈਆਂ, ਭਾਵੇਂ ਦੀ ਅਰਥੀ ਕੱਲ੍ਹ ਨੂੰ ਨਿਕਲ ਜਾਵੇ, ਮੁੜ ਕੇ ਨਹੀਂ ਜਾਣਾ ਗਾ। ਕਿਉਂ ਮਾਪੇ ਵੀ ਕਹਿੰਦੇ ਸੀ, ਨਹੀਂ, ਅਸੀਂ ਤੇਰਾ ਵਿਆਹ ਕਰਤਾ, ਹੁਣ ਉੱਥੇ ਰਹੀਂ, ਚਾਹੇ ਤੈਨੂੰ ਜਿਵੇਂ ਮਰਜ਼ੀ ਰੱਖਣ। ਪਰ ਅੱਜ ਕੱਲ੍ਹ ਦਾ ਟਾਈਮ ਆ ਜਿਹੜਾ ਇਹ ਬਦਲਿਆ ਹੋਇਆ ਵਾ। ਸੋ ਬਦਲਿਆ ਵੀ ਠੀਕ ਆ। ਉਸ ਟਾਈਮ ਦੇ ਵਿੱਚ ਕੁੜੀਆਂ ਆਪਣੇ ਸਿਦਕ ਨਾਲ ਰਹਿ ਲੈਂਦੀਆਂ ਸੀਗੀਆਂ, ਜੋ ਕੁਛ ਘਰ ਵਾਲੇ ਨੇ ਕਹਿ ਤਾ, ਸਾਰੇ ਪਰਿਵਾਰ ਨੇ ਕਹਿ ਤਾ, ਉਹ ਝੱਲ ਲੈਂਦੀਆਂ ਸੀਗੀਆਂ। ਉਹਦਾ ਖਮਿਆਜਾ ਕੀ ਹੁੰਦਾ ਸੀ? ਉਹ ਕੁੜੀ ਅੰਦਰ ਸੁਣੀ ਜਾਂਦੀ ਆ, ਸੁਣੀ ਜਾਂਦੀ ਆ। ਜੇ ਉਹ ਕੁਛ ਕਹਿਣ ਦੀ ਕੋਸ਼ਿਸ਼ ਕਰਦੀ ਆ, ਉਹ ਕਹਿੰਦੇ ਵੀ ਨਹੀਂ, ਤੂੰ ਤਾਂ ਗਲਤ ਹੀ ਆ ਬਸ, ਤੇਰੀ ਤਾਂ ਗੱਲ ਅਸੀਂ ਸੁਣਨੀ ਨਹੀਂ ਨਾ। ਸਾਡਾ ਪਰਿਵਾਰ ਜਿਹੜਾ ਭਾਵੇਂ ਦੀ 10-12 ਸਾਲ ਦਾ ਨਿਆਣਾ ਹੋਵੇ, ਜੇ ਉਹਨੇ ਕਹਿ ਤਾ ਨਾ ਬਈ ਆਹ ਗੱਲ ਨਹੀਂ ਠੀਕ ਹੈਗੀ ਸੀਗੀ, ਅਸੀਂ ਸੁਣੀ ਆ, ਉਹ ਕਹਿੰਦੇ ਤੂੰ ਗਲਤ ਹੋ ਸਕਦੀ ਆ, ਭਾਵੇਂ ਦੀ 27-28 ਸਾਲ ਦੀ ਹੋਵੇਂ, 25 ਸਾਲਾਂ ਦੀ ਹੋਵੇਂ, 30 ਦੀ ਹੋਵੇ, ਤੂੰ ਗਲਤ ਹੋ ਸਕਦੀ ਆ, ਪਰ ਆਹ ਸਾਡਾ ਨਿਆਣਾ ਨਹੀਂ ਠੀਕ ਗਲਤ ਹੋ ਸਕਦਾ। ਸੋ ਉਹ ਚੀਜ਼ ਆ ਜਿਹੜੀ ਹੈ ਨਾ ਉਸ ਟਾਈਮ ਦੀ, ਉਹ ਕਿਸੇ ਨੂੰ ਪਤਾ ਨਹੀਂ ਹੁੰਦਾ। ਉਹ ਤਾਂ ਦਬਾਅ ਦੇ ਤਾ ਅਤੇ ਦਬਾਅ ਝੱਲ ਲਿਆ, ਪਰ ਲੇਟਰ ਔਨ ਉਹ ਕੁੜੀ ਦੇ ਮਨ ਦੇ ਵਿੱਚ ਨਾ ਤੈਹਾਂ 'ਤੇ ਤੈਹਾਂ, ਤੈਹਾਂ 'ਤੇ ਤੈਹਾਂ ਬਣ ਕੇ, ਉਹ ਜਿਵੇਂ ਨਹੀਂ ਵੀ ਕੋਈ ਚੀਜ਼ ਆਪਾਂ ਰੱਖਤੀ ਉੱਥੇ ਅਤੇ ਉਹ ਹੌਲੀ ਹੌਲੀ ਫੇਰ ਗਲਣ ਲੱਗ ਜਾਂਦੀ ਆ, ਉਹ ਤੁਹਾਡੇ ਅੰਦਰ ਜਾਣੀ ਦੀ ਗਲਣ ਵਾਲੀ ਅਤੇ ਜਲਣ ਵਾਲੀ ਗੱਲ ਹੋ ਜਾਂਦੀ ਆ। ਤੁਸੀਂ ਮਨ ਦੇ ਵਿੱਚ ਸੋਚਦੇ ਆ ਵੀ ਦੇਖ, ਮੇਰੀ ਕੋਈ ਸੁਣਵਾਈ ਨਹੀਂ ਹੈਗੀ, ਈਵਨ ਵੀ ਮੇਰੇ ਘਰ ਵਾਲਾ ਵੀ ਨਹੀਂ ਸੁਣਦਾ, ਪਰ ਜੇ ਇਹ ਸੁਣਵਾਈ ਨਹੀਂ ਹੈਗੀ ਤਾਂ ਮੈਂ ਕਿੱਥੇ ਜਾ ਕੇ ਬੋਲ ਸਕਦੀ ਹਾਂ? ਉਹ ਹੌਲੀ ਹੌਲੀ ਆਪਦਾ ਚੁੱਪ ਰਹਿ ਰਹਿ ਕੇ ਸਕੀਮਾਂ ਬਣਾਉਂਦੀ ਆ ਵੀ ਹੁਣ ਜ਼ਿੰਦਗੀ ਤਾਂ ਕੱਟਣੀ ਆ, ਬੱਚੇ ਆ, ਜੇ ਤੁਹਾਡੇ ਬੱਚੇ ਪੜ੍ਹਦੇ ਆ ਜਾਂ ਹਜੇ ਵਿਆਹੇ ਨਹੀਂ ਹੈਗੇ, ਉਹਨਾਂ ਦੀ ਖਾਤਰ ਉਹ ਆਪਦੇ ਆਪ ਨੂੰ ਘੁੱਟ ਕੇ ਰੱਖਦੀ ਆ। ਪਰ ਇਹ ਗੱਲ ਠੀਕ ਨਹੀਂ ਹੈਗੀ, ਬਿਲਕੁਲ ਹੀ ਗਲਤ ਆ। ਤਾਂ ਕਰਕੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਡਿਪਰੈਸ਼ਨ ਇੰਨੇ ਹੁੰਦੇ ਆ, ਬਹੁਤ ਜ਼ਿਆਦਾ ਲੋਕ ਆ ਜਿਹੜੇ ਉਹ ਡਿਪਰੈਸ਼ਨ ਵੱਲ ਵਧੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਪਤਾ ਵੀ ਮੇਰੀ ਕਿਸੇ ਨੇ ਸੁਣਾਈ ਨਹੀਂ ਦਿੱਤੀ। ਜਦੋਂ ਉਹ ਫਿਰ ਕਹਿੰਦੀ ਚੁੱਪ ਕਰ ਜਾਂਦੇ ਆ, ਚੱਲ ਚੁੱਪ ਕਰ ਲੈਂਦੀ ਹਾਂ ਮੈਂ, ਉਹਦੇ ਨਾਲ ਦੇਖੂੰਗੀ ਫਿਰ ਵੀ ਕੀ ਹੁੰਦਾ ਵੀ ਚੱਲ ਜਦ ਸੁਣਨਾ ਹੀ ਨਹੀਂ ਕਿਸੇ ਨੇ, ਬੀ ਕੁਆਇਟ। ਚੁੱਪ ਹੋ ਕੇ ਜਦੋਂ ਤੁਸੀਂ ਰਹਿੰਦੇ ਆ, ਫਿਰ ਉਹ ਤੁਸੀਂ ਆਪਦੇ ਮਨ ਹੀ ਮਨ ਦੇ ਵਿੱਚ ਗੱਲਾਂ ਕਰੀ ਜਾਂਦੇ ਆ, ਰਿਪੀਟ ਐਂਡ ਰਿਪੀਟ।
ਤੇ ਉਹ ਤੁਹਾਨੂੰ ਉਦੋਂ ਇਫੈਕਟ ਹੁੰਦਾ ਵਾ। ਤੇ ਮੈਂਟਲੀ ਫਿਰ ਤਾਂ ਹੀ ਅੱਜ ਕੱਲ੍ਹ ਲੋਕ ਆ ਜਿਹੜੇ ਬਹੁਤ ਜ਼ਿਆਦਾ ਮੈਂਟਲੀ ਡਿਸਟਰਬ ਹੈਗੇ ਆ, ਹੈਲਥ ਵਜੋਂ ਵੀ ਡਿਸਟਰਬ ਹੋ ਜਾਂਦੇ ਆ, ਕਿਉਂਕਿ ਤੁਸੀਂ ਇੱਕ ਗੱਲ ਨੂੰ ਲੈ ਕੇ ਉਹਨੂੰ ਸੋਚੀ ਜਾਣਾ। ਤੇ ਪਰ ਇਹ ਹੈਗੀ ਆ ਗੱਲ, ਤੁਸੀਂ ਆਪਣੇ ਆਪ ਨੂੰ ਦੁਖੀ ਕਰਨ ਦੀ ਬਜਾਏ ਆਪਦੇ ਮਨ ਨੂੰ ਹੋਰ ਕਿਸੇ ਪਾਸੇ ਲਾਓ। ਜਿਹੜਾ ਕੁਛ ਨਹੀਂ ਕੀਤਾ ਤੁਸੀਂ ਉਹ ਕਰ ਲਓ, ਕੋਈ ਹੋਰ ਬਹੁਤ ਕੁਛ ਚੀਜ਼ਾਂ ਹੈਗੀਆਂ, ਉੱਧਰ ਨੂੰ ਤੁਸੀਂ ਚੱਲੋ। Just ignore them. ਕੋਈ ਲੋੜ ਨਹੀਂ ਹੈਗੀ। ਜੇ ਤੁਹਾਨੂੰ ਇੰਨਾ ਚਿਰ ਹੋ ਗਿਆ ਇੱਥੇ ਬਈ 15, 20 ਸਾਲ, 25 ਸਾਲ ਹੋ ਗਏ ਆ, ਫਿਰ ਤੁਸੀਂ ਆਪਣਾ ਪਾਥ ਚੁਣੋ ਆਪਦੇ ਆਪ ਨੂੰ ਠੀਕ ਰੱਖਣ ਵਾਸਤੇ। ਵਧੀਆ ਆਪਦਾ ਹੱਸੋ ਖੇਡੋ, ਖਾਓ ਪੀਓ ਤੇ ਹੋਰ ਕੋਈ ਆਪਦਾ ਇਹ ਲਾਈਨ ਸ਼ੁਰੂ ਕਰ ਲਓ। ਮੇਰਾ ਖਿਆਲ ਆ ਇੰਨਾ ਕੁ ਠੀਕ ਹੋਊਗਾ, ਹੈ ਨਾ? ਤੇ ਵੀ ਇਹ ਹੈਗੀ ਆ ਪੁਰਾਣੇ ਤੇ ਨਵੇਂ ਸਮੇਂ ਦੀਆਂ ਕਹਾਣੀਆਂ, ਕੁੜੀਆਂ ਦੇ ਬਿਹੇਵ ਤੇ ਸਹੁਰਿਆਂ ਦੇ ਬਿਹੇਵ। ਅੱਜ ਕੱਲ੍ਹ ਤਾਂ ਜਿਹੜੇ ਸਹੁਰੇ ਆ ਨਾ, ਉਹ ਕੁੜੀ ਤੋਂ ਹੀ ਪੁੱਛ ਕੇ ਕਰਦੇ ਵੀ ਚਲੋ ਦੱਸੋ, ਤੂੰ ਦੱਸ ਕਿਵੇਂ ਬਈ ਤੈਨੂੰ ਠੀਕ ਲੱਗਦਾ, ਉਵੇਂ ਕਰ ਲੈਂਦੇ ਆਪਾਂ। ਅੱਗੇ ਤਾਂ ਕੁੜੀ ਨੂੰ ਪੈਰ ਦੀ ਜੁੱਤੀ ਹੀ ਸਮਝਦੇ ਸੀਗੇ, ਵਿਚਾਰੀ ਬਸ ਪਾਸੇ ਲੱਗ ਕੇ ਬੈਠੀ ਰਹਿੰਦੀ ਸੀਗੀ। ਤੇ ਬਈ ਹੁਣ ਟਾਈਮ ਵਿੱਚ ਬਦਲਾਅ ਬਹੁਤ ਆ ਗਿਆ। ਚਲੋ ਜੇ ਤੁਸੀਂ ਵੀ ਜਿਉਵੋ ਤੇ ਜਿਉਣ ਦਿਓ। ਮੈਂ ਕਹਿੰਦੀ ਜਿਹੜਾ ਕੋਈ ਇਸ ਤਰ੍ਹਾਂ ਦੀ ਸੋਚ ਕਰਦਾ ਨਾ, ਉਹ ਜਿਉਣ ਦੇਵੇ ਦੂਜੇ ਨੂੰ ਵੀ, ਨਾ ਕਿਸੇ ਨੂੰ ਇੱਦਾਂ ਦੀ ਤੰਗੀ ਵਿੱਚ ਪਾਵੇ। ਓਕੇ ਜੀ, ਸਤਿ ਸ਼੍ਰੀ ਅਕਾਲ।